ਗਰੀਬਾਂ ਤੇ ਦੀਨ ਦੁਖੀਆਂ ਦੀ ਸੇਵਾ ਕਰਨ ਵਾਲਾ ਨਾਨਕ ਤੇਰਾਂ ਤੇਰਾਂ ਸੁਸਾਇਟੀ ਦਾ ਮੁੱਖ ਮੈਂਬਰ ਭਾਈ ਮੇਜਰ ਸਿੰਘ ਜੀ, ਗਰੀਬਾਂ ਤੇ ਬੇਸਹਾਰਾ ਦੀ ਮਦਦ ਕਰਨ ਵਾਲਾ ਅੱਜ ਫੇਰ ਪਹੁੰਚ ਗਿਆ ਇੱਕ ਐਸੇ ਘਰ ਜਿੱਥੇ ਹੱਸਦੇ ਵੱਸਦੇ ਘਰ ਨੂੰ ਖਾ ਗਈ ਮੌਤ ਤੇ ਪੂਰੇ ਪਰਿਵਾਰ ਵਿੱਚ ਬਚੇ ਦਾਦੀ ਅਤੇ ਉਸ ਦਾ ਪੋਤਾ, ਜਿਨ੍ਹਾਂ ਦੀ ਮੰਦਹਾਲੀ ਤੁਹਾਡੇ ਸਾਹਮਣੇ ਹੈ।
ਇਹ ਤਾਂ ਸਾਡੇ ਨਗਰ ਵਾਲਿਆਂ ਨੇ, ਸਹਿਯੋਗੀ ਸੱਜਣਾ ਨੇ ਮਾਇਆ ਭੇਜੀ ਹੈਗੀ ਦੇਣ ਵਾਸਤੇ, ਉਹ ਮਾਤਾ ਦੇਣ ਵਾਸਤੇ ਆਏ ਆ।
ਪਿਆ ਵੀਰ ਬੱਲਿਆ,
ਹਾਂ ਬੇਬੇ, ਹਾਂ ਬੇਬੇ।
ਪੁੱਤ ਗੱਲ ਸੁਣ ਲਿਆ ਕਰ ਬਹਿ ਕੇ, ਮੈਨੂੰ ਸੁਣਦਾ ਨਹੀਂ।
ਬਹਿ ਜਾ ਪੁੱਤ,
ਗੱਲ ਸੁਣ ਲਿਆ ਕਰ ਪੁੱਤ।
ਬੈਠ ਜਾ ਪੁੱਤ, ਬੈਠ ਜਾ, ਆਰਾਮ ਨਾਲ ਬੈਠ। ਇਹ ਬੇਬੇ ਜੇਬ ਚ ਪਾ ਲਾ, ਇਹ ਤਾਂ ਤੇਰੇ ਹੋ ਗਏ। ਆ ਲੈ, ਆ ਆ ਲੈ, ਆ ਲੈ, ਆ ਤੇਰਾ ਸੂਟ ਹੋ ਗਿਆ, ਆ ਚੱਕ।
ਕੋਈ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਿੰਡ ਕੋਟ ਭਾਈ ਨਾਨਕ ਤੇਰਾਂ ਤੇਰਾਂ ਸੋਸਾਇਟੀ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਝੁਨੀਰ ਵਿਖੇ ਉਸ ਦੁਖੀ ਪਰਿਵਾਰ ਦੇ ਘਰੇ ਪਹੁੰਚਿਆ, ਜੋ ਕਿ ਮੈਂ ਵੀਡੀਓ ਦੇਖੀ ਸੀਗੀ। ਇਹ ਦਾਦੀ ਮਾਂ ਤੇ ਇੱਧਰ ਇਹਨਾਂ ਦਾ ਪੋਤਾ ਜੋ ਕਿ ਇਕੱਲੇ ਰਹਿ ਰਿਹਾ। ਘਰ ਦੇ ਵਿੱਚ ਹੋਰ ਕਮਾਉਣ ਵਾਲਾ ਕੋਈ ਨਹੀਂ। ਦਾਦੀ ਮਾਂ ਦੇ ਚਾਰ ਪੁੱਤਰ ਸੀਗੇ, ਚਾਰੇ ਰੱਬ ਨੂੰ ਪਿਆਰੇ ਹੋ ਗਏ। ਵੀਡੀਓ 'ਚ ਜਦੋਂ ਦੇਖਿਆ ਤੇ ਰਿਹਾ ਨਹੀਂ ਗਿਆ ਗਾ ਤੇ ਨਾਨਕ ਤੇਰਾ ਸੋਸਾਇਟੀ ਵੱਲੋਂ, ਸਹਿਯੋਗੀ ਸੱਜਣਾ ਦੇ ਸਹਿਯੋਗ ਵੱਲੋਂ, ਇੱਕ ਮੇਰਾ ਵੀਰ ਆਰ ਕੇ ਸਟੂਡੀਓ, ਇੱਕ ਮੇਰਾ ਵੀਰ ਸਰਦਾਰ ਸੁਰਿੰਦਰ ਸਿੰਘ ਜੀ ਫੌਜੀ, ਉਹਨਾਂ ਨੇ ਮੇਰੇ ਹੱਥ ਰਾਸ਼ਨ ਪਾਣੀ, ਸੂਟ ਵਗੈਰਾ ਕੁਝ ਮਾਇਆ ਭੇਜੀ ਹੈ ਇਸ ਮਾਤਾ ਨੂੰ ਦੇਣ ਵਾਸਤੇ, ਤੇ ਉਹ ਮੈਂ ਮਾਤਾ ਨੂੰ ਦੇ ਰਿਹਾ ਗਾ। ਮਾਤਾ ਨੂੰ ਉੱਚੀ ਸੁਣਦਾ ਪਿਆ ਗਾ, ਇਹਨਾਂ ਦੀ ਨਿਗਾਹ ਵੀ ਘੱਟ ਹੈਗੀ, ਬਹੁਤ ਹੀ ਮਿਲ ਕੇ ਉੱਚੀ ਸੁਣਦਾ ਹੈਗਾ। ਜੋ ਇਹਨਾਂ ਦੇ ਘਰ ਦੇ ਹਾਲਾਤ ਹੈਗੇ, ਜੋ ਇਹਨਾਂ ਦਾ ਪੋਤਾ ਬੈਠਾ ਹੈ, ਰੋਟੀ ਪਾਣੀ ਆਪ ਪਕਾ ਕੇ ਇਸ ਮਾਤਾ ਨੂੰ ਖਵਾਉਂਦਾ ਹੈਗਾ। ਬੜੀ ਮੁਸ਼ਕਲ ਨਾਲ ਘਰ ਦਾ ਗੁਜ਼ਾਰਾ ਹੋ ਰਿਹਾ ਹੈਗਾ। ਦਾਨੀ ਵੀਰਾਂ ਨੂੰ, ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਦੇਸ਼ ਵਿੱਚ ਵਸਦੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਦੁਖੀ ਪਰਿਵਾਰ ਦੀ ਆਪਾਂ ਨੇ ਮਦਦ ਕਰਨੀ ਹੈ, ਵੱਧ ਤੋਂ ਵੱਧ ਮਦਦ ਕਰਨੀ ਹੈ।
ਇਹਨਾਂ ਦਾ ਕੋਈ ਮੋਬਾਈਲ ਨੰਬਰ ਵੀ ਨਹੀਂ ਹੈਗਾ ਜੋ ਅਸੀਂ ਦੇ ਸਕੀਏ। ਸਾਡੀ ਇੱਕ ਨਾਨਕ ਤੇਰਾਂ ਤੇਰਾਂ ਸੋਸਾਇਟੀ ਦਾ ਫੋਨ ਨੰਬਰ ਅਠਾਨਵੇਂ ਇੱਕ ਸੌ ਚਾਲੀ ਛਿਹੱਤਰ ਚਾਰ ਸੌ ਛਪੰਜਾ ਹੈ। ਵੀਰੇ, ਮੇਰੇ ਨਾਲ ਕੰਟੈਕਟ ਕਰਕੇ ਇਹਨਾਂ ਦੇ ਘਰ ਦਾ ਐਡਰੈਸ ਪੂਰਾ ਦੱਸਿਆ ਜਾਵੇਗਾ। ਮਾਤਾ ਜੀ ਨਾਲ ਦੋ ਗੱਲਾਂ ਹੋਈਆਂ, ਇਹਨਾਂ ਦੀ ਗੱਲਾਂ ਸੁਣ ਕੇ ਬਹੁਤ ਦੁੱਖ ਲੱਗਿਆ। ਜਦੋਂ ਪੁੱਤਰ ਇੱਕ ਵੀ ਨਹੀਂ ਰਿਹਾ ਹੈਗਾ ਤੇ ਰੋਣਾ ਤਾਂ ਮੇਰੇ ਆਉਂਦਾ ਹੈਗਾ। ਮੇਰੇ ਪੰਜਾਬੀ ਵੀਰਾਂ ਨੂੰ, ਪੰਜਾਬ ਵਿੱਚ ਵਸਦੇ ਵੀਰਾਂ ਨੂੰ ਫੇਰ ਬੇਨਤੀ ਕਰਦਾ ਹਾਂ, ਇਸ ਮਾਤਾ ਦੀ ਆਪਾਂ ਵੱਧ ਤੋਂ ਵੱਧ ਹੈਲਪ ਕਰਕੇ ਜਿੰਨਾ ਵੀ ਹੋ ਸਕਦਾ ਥੋੜ੍ਹੀ ਬਾਹਲੀ ਇਹਨਾਂ ਦੇ ਪਿੰਡ ਝੁਨੀਰ ਆ ਕੇ ਘਰ ਦੇ ਵਿੱਚ ਹਾਲਾਤ ਦੇਖ ਕੇ ਇਹਨਾਂ ਨੂੰ ਸੇਵਾ ਪਾ ਸਕਦੇ ਆ। ਬਹੁਤ ਹੀ ਦੁਖੀ ਪਰਿਵਾਰ ਹੈ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦੀਆਂ ਦੁਖਦਾਈ ਘਟਨਾਵਾਂ ਬਹੁਤ ਹੀ ਦਰਦਨਾਕ ਹੁੰਦੀਆਂ ਹਨ। ਗਰੀਬ ਤੇ ਬੇਸਹਾਰਾ ਦੀ ਮਦਦ ਕਰਨਾ ਇੱਕ ਬਹੁਤ ਵੱਡਾ ਕੰਮ ਹੈ ਅਤੇ ਇਸ ਵਿੱਚ ਹਰ ਕੋਈ ਆਪਣਾ ਯੋਗਦਾਨ ਪਾ ਸਕਦਾ ਹੈ। ਜੇਕਰ ਤੁਸੀਂ ਵੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਹ ਤੁਹਾਡੇ ਲਈ, ਤੁਹਾਡੇ ਪਾ ਪਰਿਵਾਰ ਲਈ ਕਾਬਲੇ ਤਾਰੀਫ ਹੋਵੇਗਾ। ਮਦਦ ਲਈ ਤੁਸੀਂ ਕਈ ਤਰੀਕੇ ਅਪਣਾ ਸਕਦੇ ਹੋ। ਖਾਣ ਪੀਣ ਦਾ ਸਮਾਨ ਪਹੁੰਚਾ ਸਕਦੇ ਹੋ ਇਸ ਪਰਿਵਾਰ ਲਈ, ਵਿੱਤੀ ਮਦਦ ਦੇ ਸਕਦੇ ਹੋ, ਜ਼ਰੂਰੀ ਦਵਾਈਆਂ ਅਤੇ ਔਰਤਾਂ ਦੀ ਸਿਹਤ ਸੰਭਾਲ ਦਾ ਸਮਾਨ ਵੀ ਤੁਸੀਂ ਇਸ ਮਾਤਾ ਨੂੰ ਦੇ ਸਕਦੇ ਹੋ। ਜੇਕਰ ਕਿਸੇ ਹੋਰ ਤਰੀਕੇ ਦੀ ਸਹਾਇਤਾ ਦੀ ਲੋੜ ਆ ਤਾਂ ਉਹ ਵੀ ਤੁਸੀਂ ਇਸ ਪਰਿਵਾਰ ਲਈ ਕਰ ਸਕਦੇ ਹੋ। ਬਾਕੀ ਮੋਬਾਇਲ ਨੰਬਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਮਹਾਰਾਜ ਮਾਲਕ ਤੁਹਾਨੂੰ ਬਾਹਲਾ ਦੇਵੇ। ਤੁਸੀਂ ਮੇਰਾ ਜਦਮਾਨ ਕਰੇ, ਮਹਾਰਾਜ ਤੁਹਾਨੂੰ ਕਮਾਈ 'ਚ ਬਰਕਤ ਪਾਵੇ।
ਮਾਤਾ, ਤੇਰੇ ਚਾਰ ਪੁੱਤਰ ਸੀਗੇ, ਚਾਰ ਪੁੱਤਰ ਕਿੰਨਾ ਚਿਰ ਹੋ ਗਿਆ ਗੁਜ਼ਰਿਆ ਨੂੰ? ਚਾਰ ਪੁੱਤਰ ਕਿੰਨਾ ਚਿਰ ਹੋ ਗਿਆ?
ਹਾਂ, ਉਹਨਾਂ ਨੂੰ ਇੱਕ ਤਾਂ ਹੁਣੀ ਮੁੱਕਿਆ, ਹੁਣੀ ਮੁੱਕਿਆ, ਮਹੀਨਾ ਕੁ ਹੋ ਗਿਆ।
ਤੇ ਉਹ ਪਹਿਲਾਂ ਸਾਲ ਸਾਲ ਹੋ ਗਏ ਉਹਨਾਂ ਨੂੰ ਤਾਂ। ਤੇ ਜਿਹੜਾ ਪਹਿਲਾਂ ਮੁੱਕਾ ਸਾਰਿਆਂ ਤੋਂ ਪਹਿਲਾਂ, ਉਹ ਬੁਖਾਰ ਜਿਹਾ ਚੜ੍ਹਦਾ ਸੀ ਉਹਨੂੰ ਤਾਂ। ਇਲਾਜ ਤੋਂ ਬਿਨਾਂ ਉਹ ਮੁੱਕ ਗਿਆ, ਕੌਣ ਜਾਵੇ? ਮੈਂ ਤਾਂ ਖਤਮ ਬੈਠੀ ਹਾਂ, ਇਹ ਜਵਾਕ ਨਿਆਣਾ ਹੈ, ਕੌਣ ਜਾਵੇ ਦੱਸ?
ਇਹ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਬੇਬੇ?
ਹੈਂ?
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਘਰ ਦਾ ਗੁਜ਼ਾਰਾ ਗੁਜ਼ਾਰਾ ਕਿਵੇਂ ਚੱਲਦਾ?
ਹਾਂ
ਘਰ ਦਾ ਗੁਜ਼ਾਰਾ,
ਹਾਂ,
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਮੇਰੇ ਬਸ ਆਹੀ ਮੁੰਡੇ ਇਹੀ ਕਰਦੇ ਨੇ, ਇਹੀ ਕਰਦੇ, ਹੋਰ ਮੇਰਾ ਕੋਈ ਨਹੀਂ।
ਵਾਹਿਗੁਰੂ।
ਸ਼ਾਬਾਸ਼। ਮਹਾਰਾਜ ਤੁਹਾਨੂੰ ਪਰਮਾਤਮਾ ਵਾਲਾ ਦੇਵੇ, ਤੁਸੀਂ ਮੇਰਾ ਮਾਣ ਕਰੇ।
ਵਾਹਿਗੁਰੂ।
ਬਸ।